ਜੇਕਰ ਤੁਸੀਂ ਚਿਕਨ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ। ਕੇਂਦਰ ਸਰਕਾਰ ਦੇ ਡੇਅਰੀ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਵੱਡਾ ਅਲਰਟ ਦਿੱਤਾ ਗਿਆ ਹੈ। ਪੰਜਾਬ ਸਮੇਤ ਨੌਂ ਸੂਬਿਆਂ 'ਚ ਬਰਡ ਫਲੂ ਦਾ ਅਲਰਟ ਜਾਰੀ ਹੋਇਆ ਹੈ। H five N one virus ਦਾ ਖਤਰਾ ਵਧਿਆ ਹੈ। ਬਿਮਾਰੀ ਵਾਲਾ ਚਿਕਨ ਖਾਣ ਦੇ ਨਾਲ ਲੋਕ ਵਾਇਰਸ ਦਾ ਸ਼ਿਕਾਰ ਹੋ ਸਕਦੇ ਨੇ। ਖਾਂਸੀ, ਜ਼ੁਕਾਮ, ਨੱਕ ਵਿੱਚੋਂ ਖੂਨ ਆਉਣਾ ਬਿਮਾਰੀ ਦੇ ਲੱਛਣ ਨੇ। ਕਾਫੀ ਦੇਰ ਤੱਕ ਬੁਖਾਰ ਨਾ ਉਤਰਨਾ ਵੀ ਬਰਡ ਫਲੂ ਦਾ ਕਾਰਨ ਹੈ। ਸੋ ਰਵਿੰਦਰ ਮਿੱਤ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ ਸਿੱਧਾ। ਸੋ H five N one virus ਦਾ ਖਤਰਾ ਵਧਿਆ ਹੋਇਆ ਹੈ ਤੇ ਬਿਮਾਰੀ ਵਾਲਾ ਚਿਕਨ ਖਾਣ ਦੇ ਨਾਲ ਲੋਕ ਬਿਮਾਰ ਹੋ ਸਕਦੇ ਨੇ ਤੇ ਵਾਇਰਸ ਦਾ ਸ਼ਿਕਾਰ ਹੋ ਸਕਦੇ ਨੇ। ਖਾਂਸੀ, ਜ਼ੁਕਾਮ, ਨੱਕ ਤੋਂ ਖੂਨ ਆਉਣਾ ਬਿਮਾਰੀ ਦੇ ਲੱਛਣ ਨੇ। ਕਾਫੀ ਦੇਰ ਤੱਕ ਬੁਖਾਰ ਨਾ ਉਤਰਨਾ ਵੀ ਬਰਡ ਫਲੂ ਦਾ ਕਾਰਨ ਹੋ ਸਕਦਾ ਹੈ। ਸੋ ਐਕਸਕਲੂਸਿਵ ਜਾਣਕਾਰੀ ਹੈ PTC News ਦੇ ਕੋਲ ਤੇ ਇਹ ਕੇਂਦਰ ਦੇ ਡੇਅਰੀ ਤੇ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਤੇ ਰਵਿੰਦਰ ਮੇ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਨੇ। ਰਵਿੰਦਰ, ਕੀ ਕੁਝ ਅਲਰਟ ਜਾਰੀ ਹੋਇਆ ਹੈ ਕੇਂਦਰ ਸਰਕਾਰ ਦੇ ਵੱਲੋਂ?
ਬਿਲਕੁਲ, ਦੇਖੋ, ਏਵੀਅਨ ਇਨਫਲੂਐਂਜ਼ਾ ਜਿਹੜਾ ਵਾਇਰਸ ਹੈਗਾ, ਜਿਹਨੂੰ ਅਸੀਂ ਆਸਾਨ ਸ਼ਬਦਾਂ ਦੇ ਵਿੱਚ ਬਰਡ ਫਲੂ ਵੀ ਕਹਿ ਦਿੰਦੇ ਆ, ਉਸ ਦਾ ਅਲਰਟ ਕੇਂਦਰ ਸਰਕਾਰ ਵੱਲੋਂ, ਕੇਂਦਰ ਸਰਕਾਰ ਦੇ ਪਸ਼ੂ ਪਾਲਣ ਵਿਭਾਗ ਵੱਲੋਂ ਪੰਜਾਬ ਦੇ ਚੀਫ ਸੈਕਟਰੀ ਨੂੰ ਜਾਰੀ ਕੀਤਾ ਅਤੇ ਜਿਹੜੇ ਕਦਮ ਚੁੱਕੇ ਜਾਣੇ ਚਾਹੀਦੇ ਨੇ ਉਹ ਕਦਮ ਚੁੱਕਣ ਲਈ ਕਿਹਾ ਗਿਆ, ਕਿਉਂਕਿ ਬਰਡ ਫਲੂ ਅਗਰ ਗੱਲ ਕਰੀਏ ਤਾਂ ਇੰਨਾ ਘਾਤਕ ਹੈਗਾ। H five N one ਜਿਹੜਾ ਵਾਇਰਸ ਹੈਗਾ, ਇਸ ਦੇ ਨਾਲ ਜਿਹੜਾ ਹੈਗਾ ਉਹ ਇਨਸਾਨ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਨੇ।
ਹੂੰ
ਲੇਕਿਨ ਜੇ S H seven N one ਅਗਰ ਵਾਇਰਸ ਹੋ ਜਾਏ, ਟ੍ਰਾਂਸਫਰ ਹੋ ਜਾਏ, ਜ਼ਿਆਦਾ ਮਾਤਰਾ ਦੇ ਵਿੱਚ ਵੱਡਾ ਵਾਇਰਸ ਹੈਗਾ, ਇਹ ਅਗਰ ਹੋ ਜਾਏ ਤਾਂ ਫਿਰ ਇਨਸਾਨ ਦੀ ਮੌਤ ਵੀ ਹੋ ਸਕਦੀ ਆ।
ਹੂੰ
ਇਹ ਹੁੰਦਾ ਤਾਂ ਅਗਰ ਜਿਹੜੇ ਬਿਮਾਰ ਬਰਡਸ ਹੈਗੇ ਨੇ ਜਾਂ ਫਿਰ ਚਿਕਨ ਹੈਗਾ, ਉਹ ਅਗਰ ਖਾ ਲੇ ਅਗਰ ਕੋਈ ਵਿਅਕਤੀ ਤਾਂ ਉਸ ਨੂੰ ਇਹ ਵਾਇਰਸ ਹੋ ਜਾਂਦਾ, ਤੇ ਕਾਫੀ ਗੰਭੀਰ ਹੈਗਾ। ਨੌ ਰਾਜਾਂ ਦੇ ਵਿੱਚ ਇਸ ਵਾਇਰਸ ਨੂੰ ਰਿਪੋਰਟ ਕੀਤਾ ਗਿਆ ਤੇ ਹੁਣ ਪੰਜਾਬ ਦੇ ਵਿੱਚ ਵੀ ਇਸ ਨੂੰ ਲੈ ਕੇ ਚਿੱਠੀ ਜਾਰੀ ਕੀਤਾ ਗਿਆ।
ਹੂੰ
ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਇਸ ਨੂੰ ਲੈ ਕੇ ਕੀ ਅੱਗੇ ਐਕਟ ਕਰਦੀ ਹੈ, ਕਿਸ ਤਰੀਕੇ ਦੇ ਕਦਮ ਚੱਕਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਬੇਹੱਦ ਖਾਸ ਹੈ ਕਿਉਂਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਪਹਿਲੀ ਵਾਰ ਇਹ ਵਾਇਰਸ ਚਾਈਨਾ ਦੇ ਵਿੱਚ ਆਇਆ ਸੀ।
ਆ ਤੇ ਠੀਕ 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 ਹੈ ਰਵਿੰਦਰ, ਜਾਣਕਾਰੀ ਦੇਣ ਦੇ ਲਈ ਸ਼ੁਕਰੀਆ। ਸੋ ਤੇ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਹੁਣ ਅਲਰਟ ਜਾਰੀ ਹੋਇਆ, ਜੋ ਲੋੜੀਂਦੇ ਕਦਮ ਨੇ ਉਹ ਚੁੱਕਣ ਦੇ ਲਈ ਕਹਿ ਦਿੱਤਾ ਗਿਆ ਹੈ। ਸੋ ਪੀਟੀਸੀ ਦੇ ਕੋਲ ਐਕਸਕਲੂਸਿਵ ਜਾਣਕਾਰੀ।